ਇਹ ਜੜੀਆਂ ਚੋਦਾ ਸਿਗਿਆ ਜਿਹੜੀ ਅ ਪਿੰਡਾਂ ਦੇ ਨਾਲ ਸੰਬੰਧਿਤ ਸਿਗਿਆ ਸਾਡੇ ਲੋਕ ਦੇ ਅ ਮੁਰਲੀ ਪੜੀ ਹੈਗੀ ਆ ਜਲਾ ਪੰਚਾਇਤ ਔਰ ਬਲਾਕ ਸੰਧੀ ਇਹਦੇ ਵਿੱਚ ਲੋਕਾਂ ਨੇ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਭਗਵੰਤ ਮਾਨ ਜੀ ਦੇ ਪਿਛਲੇ ਸਾਡੇ ਦਿਨ ਪੋਲੇ 4 ਸਾਲ ਦੇ ਵਿੱਚ ਕੰਮ ਕੀਤੇ ਨੇ ਉਹਦੇ ਤੋਂ ਮੈਂ ਸਮਝਦਾ ਵੀ ਮੋਰ ਲਾਈ ਆ ਕਿਉਂਕਿ ਉਹਦਾ ਕਾਰਨ ਇਹ ਆ ਕਿ ਲੋਕ ਕੀ ਚਾਹਦੇ ਨੇ ਲੋਕ ਵਿਕਾਸ ਚਾਹੁੰਦੇ ਨੇ ਲੋਕ ਆਪਣੀ ਜ਼ਿੰਦਗੀ ਸੁਖਰਾਣੀ ਕਰਨਾ ਚਾਹੁੰਦੇ ਨੇ ਲੋਕ ਸਹੂਲਤਾਂ ਚਾਹੁੰਦੇ ਨੇ ਉਹ ਸਾਰੀਆਂ ਚੀਜ਼ਾਂ ਪਿਛਲੇ 4-5 ਸਾਲ ਦੇ ਵਿੱਚ ਭਗਵਾਨ ਜੀ ਨੇ ਸਾਰੇ ਸੂਬੇ ਦੇ ਵਿੱਚ ਦਿੱਤੀਆਂ ਨੇ ਔਰ ਉਹਦੇ ਕਰਕੇ ਅੱਜ ਲੋਕਾਂ ਨੇ ਉਹਦੇ ਕੰਮ ਦੇ ਉੱਪਰ ਮੋਹਰ ਲਾਈ ਆ ਕਿਉਂਕਿ ਆ ਬਾਦਵੀ ਪਾਰਟੀ ਦਾ ਮਕਸਦ ਹੀ ਵਿਕਾਸ ਆ ਆ ਬਾਦਵੀ ਪਾਰਟੀ ਦਾ ਮਕਸਦ ਹੀ ਲੋਕਾਂ ਦੀ ਸੇਵਾ ਆ ਔਰ ਮੈਂ ਅੱਜ ਖਾਸ ਕਰਕੇ ਬਰਦਾ ਸਪੁਰਦੇ ਲੋਕਾਂ ਦਾ ਕੋੜ-ਕੋੜ ਦਰਵਾਜ਼ਾ ਕਰਦਾ ਜਿਨ੍ਹਾਂ ਨੇ ਬਹੁਤ ਵੱਡਾ ਸਮਰਥਨ ਆਵਾਜ਼ੀ ਪਾਰਟੀ ਨੂੰ ਦਿੱਤਾ ਜਿਹਦੇ ਨਾਲ ਸਾਡੀਆਂ ਤਿੰਨਾਂ ਹੀ ਜ਼ਿਲ੍ਹਾ ਪਰਿਸ਼ਦ ਦੀਆਂ ਸੀਟਾਂ ਜਿੱਤ ਗਈਆਂ ਔਰ ਬਲਾਕ ਸੰਮਤੀ ਦੇ ਵਿੱਚ 21 ਜੋ 19 ਸੀਟਾਂ ਜਿੱਤੀਆਂ ਸੋ ਮੈਂ ਸਮਝਦਾ ਵੀ ਇਹਦੇ ਨਾਲ ਇੱਕ ਹੌਸਲੇ ਬੁਲੰਦ ਹੁੰਦੇ ਨੇ ਔਰ ਜਿਆਦਾ ਉਤਸ਼ਾਹ ਨਾਲ ਵਿਕਾਸ ਦੇ ਕੰਮ ਜਿਹੜੇ ਨੇ ਉਹ ਕਰਾਂਗੇ ਔਰ ਦੂਸਰੀ ਮੇਰੀ ਬੇਨਤੀ ਹੈ ਆ ਕਿ ਸਾਡੀ ਰਾਜਨੀਤੀ ਦਾ ਮਕਸਦ ਇਹ ਬੋਲਦੇ ਕਿ ਇਹੋ ਜਿਹਾ ਕਾਸਤੇ ਸੇਵਾ ਉਹਦੇ ਵਿੱਚ ਕਿਸੇ ਗੱਲ ਦੀ ਕਮੀ ਨਹੀਂ ਛੱਡਾਂਗੇ ਸਾਰੇ ਵਲੰਟੀਅਰ ਸਾਹਿਬਾਨ ਦਾ ਲੀਡਰ ਸਾਹਿਬਾਨ ਦਾ ਆਫਿਸ ਬੇਰੋ ਸਾਹਿਬਾਨ ਦਾ ਆਵਾਦੀ ਪਾਰਟੀ ਦੀ ਸੱਚੀ ਲੀਡਰਸ਼ਿਪ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਰ ਕੋਰ ਧੰਵਾਦ ਇਹਨਾਂ ਨੇ ਬਹੁਤ ਮਿਹਨਤ ਦੇ ਨਾਲ ਇਹਦਾ ਝੋੜਾ ਵਿੱਚ ਕੰਮ ਕਰਕੇ ਆਵਾਦੀ ਪਾਰਟੀ ਨੂੰ ਵੱਡੇ ਅਮਾਰਜਾਂ ਦੇ ਨਾਲ ਦਿਟਾਇਆ ਔਰ ਕਾਲਪੁਰਖ ਦਾ ਵੀ ਧੰਵਾਦ ਜਿਹਦੀ ਮਿਹਰ ਤੇ ਕਿਰਪਾ ਸਦਾਬ ਸਾਡੇ ਤੇ ਬੜੀ ਰਹੇਗੀ ਦੂਜੀ ਪਾਰਟੀ ਵੱਲੋਂ ਵੀ ਕੀ-ਕੀ ਹੈ ਕਿ ਇਹ ਛੋਟਾ ਜਿਹੜੀਆਂ ਸਾਡੇ ਹੱਕ ਚਾਹਨੀ ਆ ਪਰ ਕਿਤੇ ਨਾ ਕਿਤੇ ਉਹਨਾਂ ਨੂੰ ਉਸਾਂ ਦਾ ਜਵਾਬ ਮਿਲ ਗਿਆ ਕਿਸ ਤਰ੍ਹਾਂ ਦੇ ਦੇ ਗੱਲ ਇਹ ਵੀ ਦੇਖੋ ਉਹਨਾਂ ਕੋਲ ਜਦੋਂ ਏਜੰਡਾ ਕੋਈ ਨਹੀਂ ਸੀਗਾ ਇਸ ਕਰਕੇ ਉਹ ਅਲਿਗੇਸ਼ਨ ਗਲਤ ਲਾਉਂਦੇ ਸੀ ਉਹਨਾਂ ਨੇ ਪਿੰਡ ਚਾਈਏ ਦੇ ਵਿੱਚ ਰੀਪੋਲ ਕਰਵਾਇਆ ਰੀਪੋਲ ਤੋਂ ਬਾਅਦ ਵੀ 75% ਵੋਟ ਆਵਾਜ਼ੀ ਨੂੰ ਪਾਰਟੀ ਨੂੰ ਪੈ ਗਈ ਕਹਿੰਦੇ ਬਾਹਵੀਂ ਸਾਰੇ ਖੋਖਲੇ ਛੇੜਾ ਵੇਲੇ ਤਾਂ ਸਾਰੀ ਪਰ ਇਹਨਾਂ ਨੇ ਬਗੈਰ ਇੱਦਾਂ ਹੀ ਕਰਾਇਆ ਜਿਹੜਾ ਗੋਦ ਬੋਕਰ ਦਾ ਜੋੜ ਹੈ ਜਿਹੜਾ ਅੱਜ 4200 ਵੋਟ ਤੇ ਹਾਰ ਗਿਆ ਨਾ ਉਹ ਜਿਹੜਾ ਬੰਦਾ ਸੀਗਾ ਉਹ ਪਿਛਲੀ ਵਾਰੀ ਬਖਾਲਪੋ ਦੇ ਪੇਪਰ ਰਿਜੈਕਟ ਕਰਾ ਕੇ ਜਨਰੇਤ ਵਸਲੀ ਭੜਿਆ ਸੀਗਾ ਔਰ ਫਿਰ 5 ਸਾਲਾਂ ਨੇ ਕੱਪ ਕੋਈ ਨਹੀਂ ਕੀਤਾ ਅੱਜ ਉਹਨੂੰ ਲੋਕਾਂ ਨੇ ਕਿ ਜਗਾ ਦੱਸਤੀ ਔਰ ਜਿਹੜੀ ਗਰਦਾਸਪੁਰ ਤੋਂ ਸਭ ਤੋਂ ਵੱਡੀ ਹਾਰ ਕਾਂਗਰਸ ਕੈਂਡੀਡੇਟ ਦੀ ਹੋਈ ਆ ਉਹ ਗੋਦ ਬੋਕਰ ਚ ਹੋਈ ਆ 4200 ਵੋਟਾਂ ਨਾਲ ਉਹਨੂੰ ਸੁਰੱਖਸ਼ ਮਿਲੀ ਆ ਤੇ ਇਹਨਾਂ ਦੇ ਯਾਰ ਆਪਣੇ ਕੱਪ ਬੋਲਦੇ ਨੇ ਆਪਣਾ ਗਰਦਾਰ ਬੋਲਦਾ ਇਹੜੂ ਬੜਾ ਹੀ ਕੋਈ ਨਹੀਂ ਇਹਨਾਂ ਨੇ ਰਾਜਨੀਤੀ ਨੂੰ ਇੱਕ ਵਪਾਰ ਬਣਾਇਆ ਸੀਗਾ ਅੱਜ ਰਾਜਨੀਤੀ ਲੋਕਾਂ ਦੀ ਸੇਵਾ ਦੀ ਰਾਜਨੀਤੀ ਹੈ ਹਰ ਇੱਕ ਇਹਦਾ ਹੀ ਆ ਅੱਜ ਲੋਕਾਂ ਨੇ ਰਾਜਨੀਤੀ ਦਾ ਜਿਹੜਾ ਇਹ ਨਵਾਂ ਰੂਪ ਦਿੱਤਾ ਅੱਜ ਉਹਨੂੰ ਬਣਾ ਲੋਕਾਂ ਨੇ ਤੇ ਇਸ ਕਰਕੇ ਉਹਨਾਂ ਨੂੰ ਮੁਸ਼ਕਲ ਆ ਰਹੀ ਹੈ ਇਸ ਕਰਕੇ ਇਹਦੀ ਸ਼ਬਦਾਵਲੀ ਇਹੋ ਜਿਹੀ ਬਰਦ ਦੇਣੀ ਅਫਸਰਾਂ ਨੂੰ ਗਾਲਾਂ ਕੱਢ ਦੇਣੀਆਂ ਆਪਣਾ ਕਰਦਾਰ ਭੁੱਲ ਜਾਣਾ ਆਪਣਾ ਬਝੋਗੜ ਭੁੱਲ ਜਾਣਾ ਯਾਰ ਕਿਹੜੀ ਗੱਲ ਆ ਅੱਜ ਲੋਕਾਂ ਨੇ ਹੋ ਭਵਾ ਕੇ ਵੋਟਾਂ ਪਾਈਆਂ ਨੇ ਮਰਬੂਤੀ ਨਾਲ ਪਾਈਆਂ ਨੇ ਔਰ ਇੰਨੀ ਆ ਸਮੇਂ ਨ ਵੀ ਇੰਨਾ ਵੱਡਾ ਸਮਰਥਨ ਜਿਹੜਾ ਆਜਾਬਾਦ ਦੀ ਪਾਰਟੀ ਨੂੰ ਮਿਲਿਆ ਤੇ 2027 ਦੀ ਚੋਣਾਂ ਦਾ ਪਹਿਲਾਂ ਵੀ ਕਿਹਾ ਵਾ ਵੀ ਮਾਲੀ ਦਾ ਕੰਮ ਆ ਪਾਰਟੀ ਜਿਹੜਾ ਗੋਡੀ ਕਰਨੀ ਫਲ ਆਉਣਾ ਖਾਲਪੁਰਾ ਦਾ ਕੰਮ ਸੋ ਜੋ ਜਿਵੇਂ ਜਿਵੇਂ ਹੁਕਮ ਤੇਵੇਂ ਦੇਵੇਂ ਕਾਜ ਲੋਕਾਂ ਦੀ ਸੇਵਾ ਲਈ ਤੇਰੰਤ ਲੱਗੇ ਰਵਾਂਗੇ ਸਰਬਪੱਤ ਰਵਾਂਗੇ ਸਾਫ ਸੁਥਰੀ ਰਾਜਨੀਤੀ ਸਾਡਾ ਏਜੰਡਾ ਉਹਨੂੰ ਸਾਫ ਸੁਥਰੀ ਰਾਜਨੀਤੀ ਨੂੰ ਇੱਥੇ ਵੀ ਲਾਗੂ ਰੱਖਾਂਗੇ ਇਲਾਕਾ ਵਸੀਆ ਸਰ ਬਹੁਤ ਵੱਡਾ ਸਮਰਥਨ ਸੰਦੇਸ਼ ਗੁਰਦਾਸਪੁਰ ਇਲਾਕਾ ਦਾ ਕੋੜ ਕੋੜ ਤਰਵਾਦ ਗੁਰਦਾਸਪੁਰ ਮੇਰਾ ਆਪਣਾ ਇੱਕ ਵਸੀਹ ਪਰਿਵਾਰ ਆ ਇਹ ਮੇਰੇ ਸਾਰੇ ਦੁੱਖ ਸੁੱਖ ਦੇ ਸਾਥੀ ਨੇ ਔਰ ਇਹਨਾਂ ਦੀ ਸੇਵਾ ਮੇਰੀ ਜ਼ਿੰਦਗੀ ਦਾ ਉਦੇਸ਼ ਆ ਜ਼ਿੰਦਗੀ ਦਾ ਅਖੀਰੀ ਸਾਹ ਤੱਕ ਗੁਰਦਾਸਪੁਰ ਦੇ ਲੋਕਾਂ ਦੀ ਸੇਵਾ ਲਈ ਸਾਫ਼ ਸੁਥਰੇ ਤਰੀਕੇ ਨਾਲ ਸਮਰਪਿਤ ਰਹਾਵਾਂ